ਇਹ ਭੇਡ ਦਾ ਲੇਲਾ ਪੰਜਵੇਂ ਦਿਨ ਕਹਿੰਦਾ ਮੈਂ ਨਾਲ ਚੱਲੂਗਾ।
ਹਾਂ,
ਬੱਕਰੀ ਦਾ ਮੇਮਣਾ ਆਪਾਂ ਕਿੰਨੇ ਹੀ ਜ਼ੋਰ ਲਾ ਕੇ ਪਾਲ ਲਈਏ, ਸਾਲਾ ਮਹੀਨਾ ਨਹੀਂ ਤੁਰਦਾ ਨਾਲ।
ਨਹੀਂ ਨਹੀਂ ਤੁਰਦਾ ਤਾਂ ਤਿੰਨ ਮਹੀਨੇ ਤੁਰਦਾ ਹੀ
ਤਿੰਨ ਮਹੀਨੇ ਨਹੀਂ ਜਾਂਦਾ।
ਤਿੰਨ ਮਹੀਨੇ ਨੀ ਟੱਪੇ ਇਹਦੇ ਨਾਲ ਰਾਜੂ, ਤਿੰਨ
ਨਹੀਂ। ਹਾਂ,
ਤਿੰਨ
ਮਹੀਨੇ
ਹਾਂ, ਤਿੰਨ ਮਹੀਨੇ
ਮਹੀਨੇ
ਤਿੰਨ ਮਹੀਨੇ ਦਾ ਭੁੱਲ ਜਾ ਮਹੀਨੇ ਤੂੰ।
ਹੂੰ
ਜਮੀ ਨਹੀਂ ਤੁਰਦਾ।
ਹਾਂ
ਹੂੰ।
ਬਾਜਾ ਬਾਜਾ ਤਾਂ ਖਰ ਮਹੀਨੇ ਚੰਗਾ ਦੁੱਧ ਚੁੰਗ ਕੇ ਰਲ
ਹਾਂ, ਕੋਈ ਤੁਰ ਪਾਣਾਗਾ।
ਚੰਗਾ ਵੀ ਨਹੀਂ ਜਾਂਦਾ,
ਵੀ ਜਾਂਦਾ ਹੈ।
ਇਹਦਾ ਰਾਤ ਨੂੰ ਭੈਣੇ ਸੂਪੇ, ਤੜਕੇ ਨੂੰ
ਇਹ ਤਾਂ ਰਾਤ
ਤੜਕੇ ਨੂੰ ਨਾਲ
ਭੱਜ ਜਾਂਦੀ ਆ।
ਨੂੰ ਸੂਪੇ ਤੜਕੀ ਨੂੰ ਪਤੰਦਰ ਛਾਲਾਂ ਮਾਰਦਾ ਫਿਰਦਾ ਹੈ।
ਜਾਊ।
ਹਾਂ, ਸਾਲਾ ਮਾਰਦਾ ਫਿਰਦਾ।
ਆਪੇ ਚੁੰਗੇ ਜਾਂਗੇ ਜਾਂਦੇ ਨੇ, ਪਤਾ ਨਹੀਂ ਪਤੰਦਰਾਂ ਨੂੰ।
ਨਹੀਂ ਜਾਂਦਾ ਜਾਂਦਾ ਜਾਂਦਾ, ਇਹ ਗੱਲ ਦਾ ਕੋਈ ਝੂਠ ਨਹੀਂ।
ਇਹਦਾ ਕੋਈ ਝੂਠ ਦਾ ਆਪਾਂ ਨੂੰ ਪਤਾ, ਸਾਰੇ ਹੀ ਪਾਲੀਆਂ ਆਪਾਂ।
ਚਾਹੇ ਜਿਹੜੇ ਚੈਨਲ ਤੇ ਮਰਜ਼ੀ ਵੀਡੀਓ ਬਣਾ ਲਈ ਪਾ ਲਈ, ਭੇਡ ਦਾ ਲੇਲਾ ਜਿਹੜੇ ਨੇ ਰਾਜੂ ਨੇ ਗੱਲ ਕਰਤੀ ਤਾਂ ਸੱਚੀ ਹੈ। ਬੱਕਰੀਆਂ ਸਾਡੀਆਂ ਰੱਖੀਆਂ, ਭੇਡ ਸਾਡੀ ਰੱਖੀ ਨਹੀਂ। ਭੇਡ ਦਾ ਲੇਲਾ ਨਾਲ ਤੜਕੇ ਨੂੰ ਜਾਊਗਾ।
ਓਏ ਰਾਜਸਥਾਨ ਦੇ ਵਿੱਚ ਹੱਥ- ਤੜਕੀ ਭੇਡ ਸੂਪੇ ਹੱਥ ਨੂੰ ਟਿੱਬਿਆਂ ਦੇ ਵਿੱਚ ਦੀ ਤੁਰ ਕੇ ਲੇਲਾ
ਹਾਂਜੀ ਹਾਂਜੀ ਹਾਂਜੀ।
ਜਾਂਦਾ ਜਾਂਦਾ ਯਾਰ ਜਾਂਦਾ,
ਰਾਜਸਥਾਨੀਆਂ ਦਾ ਨਾਲ ਆ ਜਾਂਦਾ ਹੈ,
ਜਾਂਦਾ ਜਾਂਦਾ ਜਾਂਦਾ, ਕੋਈ ਝੂਠ ਨਹੀਂਗਾ,
ਇਹ ਗੱਲ ਤੇਰੀ ਸੱਚੀ ਹੈ,
ਘਰ ਨੂੰ ਆ ਜਾਂਦਾ ਹੈ।
ਇਹ ਕੋਈ ਝੂਠ ਨਹੀਂ ਹੈਗਾ ਬਾਈ।
ਕੋਈ ਝੂਠ ਨਹੀਂ ਹੈਗਾ, ਇਹ ਸੱਚੀ ਹੈ।
ਲਵਾਰ ਕੇ ਭੇਡ ਗਏ ਲੈ ਲੈ ਆਉਂਦੀ ਹੈ ਲਵਾਰ ਕੇ ਲੇਲੇ ਨੂੰ।
ਬਾਕੀ ਆ ਸੇਵਾ ਦਾ ਫਰਕ ਹੁੰਦਾ ਜੀ,
ਹਾਂ,
ਹੋਰ ਦੇਖ, ਮੇਮਣੇ ਨੂੰ ਜਿੰਨਾ ਚਿਰ ਬੱਕਰੀ ਚੁੰਗੂ ਫੜ ਕੇ ਝੁਕਾਉਣਾ ਪੈਂਦਾ, ਲੇਲੇ ਦੇ ਭੇਡ ਨੂੰ ਇੱਕ ਧਾਰ
ਪਸ਼ੂ ਦਾ ਸਾਂਭਣ ਦਾ ਬਈ ਇਹਦਾ ਜੀ।
ਬਾਕੀ।
ਮਾਰਦੇ, ਇੱਕ ਧਾਰ ਮਾਰਦੇ।